ਪ੍ਰਧਾਨ ਜੀ, ਕੀ ਮਾਮਲਾ ਹੈ? ਤੁਹਾਨੂੰ ਦੋ ਯੂਨੀਅਨ ਨੂੰ ਇੱਥੇ ਇੱਕ ਟੋਲ ਬੰਦ ਕਰਨ ਦੇ ਲਈ ਧਰਨੇ ਲਾਉਣੇ ਪੈ ਰਹੇ, ਕੀ ਮਾਮਲਾ?
ਮੈਂ ਰੇਸ਼ਮ ਸਿੰਘ ਯਾਤਰੀ, BhartiKisanUnion ਏਕਤਾ ਸਿੱਧੂਪੁਰਾ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ Toll Plaza ਜੀ, ਪਹਿਲਾਂ ਤਾਂ ਅਸੀਂ ਇਹਨੂੰ ਕਹਿਣਾ ਕਿ ਗੈਰ ਕਾਨੂੰਨੀ ਢੰਗ ਨਾਲ ਲੱਗਿਆ ਤੇ ਲੱਗਿਆ ਵੀ ਹੋਇਆ। ਜਦੋਂ ਇਹ ਚੱਲਦਾ ਸੀ ਉਦੋਂ ਤੋਂ ਅਸੀਂ ਇਹਦੀ ਪੈਰਵਾਈ ਕਰੀ ਸੀ ਵੀ ਇੱਕ ਆਮ ਰੋਡ ਤੇ ਟੋਲ ਪਲਾਜ਼ੇ ਲਾਉਣ ਦਾ ਕੀ ਮਤਲਬ।
ਜੀ।
ਜੇ ਲਾਉਣਾ ਤਾਂ ਪਾਸੇ ਜ਼ਮੀਨ ਐਕਵਾਇਰ ਕਰ ਦੇਣ, ਕਰੋ, ਲਾਓ। ਪਰ ਜੇ ਕਹਿ ਲਈਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨਾ ਸ਼ਰੇਆਮ ਤੁਸੀਂ ਦੇਖਿਆ ਸੜਕ ਦੇ ਉੱਤੇ ਕਿੱਧਰ ਦਾ ਕਾਨੂੰਨ ਕੱਢ ਲਿਆ ਸਾਡੀਆਂ ਸਰਕਾਰਾਂ ਨੇ, ਇਹ ਸਾਡੀਆਂ ਕੰਪਨੀਆਂ ਨੇ ਕਿ ਸੜਕ ਤੇ ਤੁਰੇ ਜਾਂਦੇ ਘਰ ਪਾ ਦਿਓ ਤੇ ਲੋਕ ਜਿਹੜੇ ਖੂਹ ਖਾਤੇ ਦੇ ਡਿੱਗੀ ਜਾਣਗੇ। ਇੱਥੇ ਪਤਾ ਨਹੀਂ ਜੀ ਕਿੰਨੇ ਕੁ ਘਰਾਂ ਦੇ ਚਿਰਾਗ ਬੁਝ ਗਏ, ਨੌਜਵਾਨ ਵਿਚਾਰੇ ਐਕਸੀਡੈਂਟਾਂ ਰਾਹੀਂ ਮਰ ਗਏ, ਨਸ਼ੇੜੀਆਂ ਦਾ ਅੱਡਾ ਬਣਿਆ। ਕਿੰਨੇ ਕੁ ਨਸ਼ੇੜੀਆਂ ਨੇ ਇੱਥੋਂ ਦੇ ਸਕੂਟਰ, ਮੋਟਰਸਾਈਕਲ, ਗੱਡੀਆਂ ਖੋਹ ਕੇ ਲੱਤਾਂ ਬਾਹਾਂ ਤੋੜੀਆਂ, ਪਰ ਇਹ ਕੰਪਨੀ ਸੁੱਤੀ ਪਈ ਆ, ਕੋਈ ਇਹਨਾਂ ਦੇ ਧਿਆਨ 'ਚ ਨਹੀਂ। ਅੱਜ ਜੇ ਅਸੀਂ ਪਿੱਛੇ ਸੀ ਜੇ ਕਹਿ ਲਈਏ ਕਈ ਲੰਮੇ ਸਮੇਂ ਤੋਂ ਡੀਸੀ ਸਾਹਿਬ ਨਾਲ ਰਾਬਤਾ ਕੀਤਾ ਹੋਇਆ ਅਰਜ਼ੀ ਪੱਤਰ ਰਾਹੀਂ। ਹੁਣੇ ਪਿੱਛੇ 19 ਜੁਲਾਈ ਨੂੰ ਅਸੀਂ ਅਰਜ਼ੀ ਦੇ ਕੇ ਮੰਗ ਕਰੀ ਸੀ ਕਿ ਜੀ ਸਾਨੂੰ ਮਜਬੂਰੀ ਬਸ Toll Plaza ਨਾ ਪੱਟਣਾ ਪੈ ਜੇ, ਜਿਹਦਾ ਹੈਗਾ ਉਹਨਾਂ ਨਾਲ ਗੱਲ ਕਰਕੇ ਉਹ ਚੁਕਵਾ ਦੇ, ਰੂਮ ਕਰਵਾ ਦੇ। ਪਰ ਉਹ ਕਹਿੰਦੇ ਕਰਵਾ ਦਾਂਗੇ, ਪਰ ਅੱਜ ਤੱਕ ਕੋਈ ਨਹੀਂ। ਜੇ ਅਸੀਂ ਸੜਕ ਰੋਕੀ ਆ ਜਾਂ ਐਲਾਨ ਕਰਿਆ ਵੀ ਅਸੀਂ ਪੱਟਾਂਗੇ, ਤੇ ਅੱਜ ਸਾਨੂੰ ਦਿਸੇ ਨੇ ਐਸਡੀਓ ਸਾਹਿਬ ਜਿਹੜੇ ਕਹਿੰਦੇ ਨੇ ਸੰਗਰੂਰ ਦਾ, ਪਰ ਬਹੁਤ ਮਾੜੀ ਗੱਲ ਆ, ਸਾਡੇ ਵਿਭਾਗ ਨੂੰ ਇੰਨੇ ਨਹੀਂ ਪਤਾ ਕਿ ਸੜਕ ਕਿਹੜੀ ਆ, ਕੰਪਨੀ ਕਿਹੜੀ ਆ, Toll Plaza ਕਿਹਦਾ। ਸੰਗਰੂਰ ਦਾ ਤੇ ਮੌੜ ਦਾ ਦੇਖ ਲਓ ਜੀ ਕਿੰਨਾ ਅੰਤਰ ਹੈ। ਪਰ ਅਸੀਂ ਮੰਗ ਕਰਾਂਗੇ ਤੁਹਾਡੇ ਜਰੀਏ, ਜਿੰਨੇ ਸਾਡੇ ਨੌਜਵਾਨਾਂ ਦਾ ਨੁਕਸਾਨ ਹੋਇਆ, ਮਰੇ, ਲੱਤਾਂ ਬਾਹਾਂ ਟੁੱਟੀਆਂ, ਤਾਂ ਕੰਪਨੀ ਭਰੇ ਉਹਨਾਂ ਦਾ, ਜਿੰਨੇ ਸਾਡੇ ਵਹੀਕਲ ਚੋਰੀ ਹੋਏ ਨੇ ਭਰੇ। ਪਰ ਜਿਹੜੀ ਅੱਜ ਤੁਰਤ ਸਟੇ ਦੀ ਗੱਲ ਕਰਦੇ, ਅਸੀਂ ਇਹਨੂੰ ਭੰਨਾਂਗੇ। ਜਿਹੜੀ ਕਾਰਵਾਈ ਕਰਨੀ ਹੋਊ ਪ੍ਰਸ਼ਾਸਨ ਨੇ ਸਾਡੇ ਤੇ ਕਰਨੀ।
ਨਹੀਂ, ਇਹ ਕਹਿੰਦੇ ਵੀ 16 ਸਤੰਬਰ ਤੱਕ ਫਿਰ ਤੁਹਾਡੀ ਯੂਨੀਅਨ ਕਾਰਵਾਈ ਕਰਨਗੇ ਇਹਨੂੰ ਰਿਮੂਵ ਕਰਨ ਨੂੰ।
ਨਹੀਂ ਕਰਾਂਗੇ ਅਸੀਂ ਤਾਂ ਅੱਜ ਆ ਕੇ ਸਾਡੇ ਕੋਲੇ ਪਹਿਲਾਂ ਸਾਡੇ ਦੱਸੀ ਜਾਂਦੇ ਗੱਲ ਨੇੜਲੀ ਕਰ ਲਈ, 19 ਜੁਲਾਈ ਦੀ ਅਰਜ਼ੀ ਦਿੱਤੀ ਕਿ ਇਹਨਾਂ ਦੇ ਧਿਆਨ 'ਚ ਨਹੀਂਗਾ, ਕਿਸੇ ਇਸ਼ਤਿਹਾਰ ਰਾਹੀਂ ਦਿੰਦੇ, ਕਿਸੇ ਅਖਬਾਰ 'ਚ ਦਿੰਦੇ, WhatsApp ਜਰੀਏ ਕਿਸੇ ਵੀ ਦਿੰਦੇ ਮੈਸੇਜ ਵੀ ਸਾਡਾ ਇਹ ਟੋਲ ਪਲਾਜ਼ੇ ਦਾ ਜੀ ਸਟੇ ਹੈਗਾ, ਅਸੀਂ ਆਪ ਰਿਮੂਵ ਕਰ ਦਿਆਂਗੇ ਜਿਵੇਂ ਅੱਜ ਕਹਿ ਰਹੇ ਨੇ, ਤਾਂ ਇੱਥੇ ਸਾਨੂੰ ਆਉਣ ਦੀ ਕੀ ਲੋੜ ਸੀ।
ਹੁਣ ਤੁਸੀਂ
ਪਰ ਇਹ ਹੋ ਗਿਆ ਕਿ ਜੇ ਅਸੀਂ ਇਕੱਠੇ ਹੁੰਦੇ ਹਾਂ ਤਾਂ ਫੇਰ ਜਾਗਦਾ ਪ੍ਰਸ਼ਾਸਨ। ਨਹੀਂ ਕੁੰਭਕਰਨ ਨਹੀਂ ਸੁੱਤਾ ਪਿਆ, ਜਿਹੜਾ ਮਰਦਾ ਮਰਨ ਦੇ, ਠੱਗੀ ਬੱਗੀ ਚੱਲੀ ਆ, ਗੁੰਡਾ ਟੈਕਸ ਆ ਇਹ, ਜਿਹਦਾ ਜੀ ਕਰਦਾ ਵਿਚਾਲੇ ਸੜਕ ਤੇ ਬਹਿ ਜਾਂਦਾ, ਲਾਉਣ ਦਾ Toll Plaza. ਇੱਥੇ ਸਾਡੇ ਜੇ ਕਹਿ ਲਈਏ ਨਿਆਂ ਪਾਣਕਾ ਦੀ ਕੋਈ ਚੀਜ਼ ਨਹੀਂ ਰਹੀ ਪੰਜਾਬ 'ਚ।
ਹੁਣ ਅਗਲਾ ਸੰਘਰਸ਼ ਤੁਹਾਡਾ ਕੀ ਹੋਊ?
ਅਗਲਾ ਸੰਘਰਸ਼ ਅਸੀਂ ਜੀ ਜਾਰੀ ਹੈ ਸਾਡਾ। ਅਸੀਂ ਜੇਕਰ ਇਹ ਨਾ ਕਰਨਗੇ ਤਾਂ ਅਸੀਂ ਆਪਦਾ ਫਿਰ ਰਸਤਾ ਪਬਲਿਕ ਨੂੰ ਵਿਹਲਾ ਕਰਨ ਲਈ, ਇਹ ਚੱਕਣ ਲਈ, ਇਹਨੇ ਤਾਂ ਨੁਕਸਾਨ ਹੋਣ ਲਈ, ਜਿਵੇਂ ਤੁਹਾਨੂੰ ਦੱਸਿਆ ਪਰਸੋਂ ਹੀ ਇੱਕ ਨੌਜਵਾਨ ਦਾ ਨੁਕਸਾਨ ਹੋਇਆ, ਜਿਹਦਾ ਸਾਰਾ ਰੀੜ੍ਹ ਦੀ ਹੱਡੀ ਸਾਰਾ ਕੁਝ ਕੱਢ ਗਿਆ, ਪਿੱਛੋਂ ਟੁੱਟ ਗਿਆ ਵਿਚਾਰੇ ਦਾ, ਹਸਪਤਾਲ 'ਚ ਪਿਆ, ਗਰੀਬ ਪਰਿਵਾਰ ਆ, ਪਤਾ ਨਹੀਂ ਕਿੰਨਾ ਕੁ ਲੱਖਾਂ ਰੁਪਏ ਲੱਗੂ। ਉਧਰ ਕੋਈ ਇਹ ਪ੍ਰਸ਼ਾਸਨ ਦਾ ਜਾਂ ਕੰਪਨੀ ਦਾ ਧਿਆਨ ਨਹੀਂ, ਜਿਸ ਕਰਕੇ ਅਸੀਂ ਤਾਂ ਫਿਰ ਮਜਬੂਰ ਹਾਂ, ਇਹ ਚੱਕਣ ਲਈ ਮਜਬੂਰ ਕਰਦੇ ਨੇ ਸਾਨੂੰ। ਬਹੁਤ ਸਮਾਂ ਹੋ ਗਿਆ, ਉਦੋਂ ਦੇ ਕਿੱਧਰ ਗਏ ਸੀ ਕੰਪਨੀ ਵਾਲੇ ਜਾਂ ਇਹ ਜਿਹੜੇ ਅੱਜ ਐਸਡੀਓ ਸਾਹਿਬ ਆਏ ਨੇ, ਉਹਦੇ ਦੇ ਕਿਉਂ ਨਹੀਂ ਗੱਲਬਾਤ ਕਰੀ ਜਾਂ ਗੱਲਬਾਤ ਤਾਹਾਂ ਕਰਕੇ ਉਹਦੇ ਦਾ ਚੁਕਾ ਦੇਣਾ ਸੀ। ਇਹਦਾ ਮਤਲਬ ਇਹ ਹੋ ਗਿਆ ਜੇ ਅਸੀਂ ਇਕੱਠੇ ਹੋ ਕੇ ਆਉਣੇ ਆ ਤਾਂ ਇਹ ਜਾਗ ਪੈਂਦੇ ਨੇ, ਜਿਵੇਂ ਚੱਲੀ ਜਾਂਦਾ ਚੱਲੀ ਜਾਂਦਾ। ਇਸ ਕਰਕੇ ਅਸੀਂ ਜਿਹੜਾ ਇਹ ਲੱਗਿਆ ਹੋਇਆ ਗੈਰ ਕਾਨੂੰਨੀ Toll Plaza ਨੂੰ ਅਸੀਂ ਪਰੇ ਹਟਾਵਾਂਗੇ, ਜੇਕਰ ਇਹ ਪ੍ਰਸ਼ਾਸਨ ਨਾ ਹਟਾਊਗਾ।
ਨਾ ਤੁਹਾਡਾ?
Sandeep Babbar, SDO National Highway Bathinda ਜੀ।
ਹਾਂਜੀ ਸਰ, ਕੀ ਮਾਮਲਾ ਇਹ ਧਰਨਾ ਲਾਇਆ, ਕੀ ਐਕਚੁਅਲੀ ਕੀ ਗੱਲ ਹੈ ਜੀ?
ਐਕਚੁਅਲੀ ਨਾ ਜੀ, ਇਹ ਜਦੋਂ ਪਹਿਲਾਂ ਸਾਡੇ ਕੋਲ ਤਾਂ ਹੁਣ ਰੋਡ ਟ੍ਰਾਂਸਫਰ ਹੋਈ ਹੈ ਜੀ, 20 ਕੁ ਦਿਨ ਹੋਏ ਆ। ਪਹਿਲਾਂ ਇਹ ਸੰਗਰੂਰ ਡਿਵੀਜ਼ਨ ਕੋਲੇ ਰੋਡ ਸੀਗੀ। ਉਸ ਤੋਂ ਪਹਿਲਾਂ ਦਾ ਇਹ ਪ੍ਰੋਬਲਮ ਤਾਂ ਲੋਕਾਂ ਨੂੰ ਹੈਗੀ ਆ, ਪਰ ਉਹਨਾਂ ਨੇ ਜਿਹੜੀ ਕੰਪਨੀ ਹੈ ਨਾ, ਉਹਨਾਂ ਨੇ ਇਹਦੇ ਤੇ ਕੋਰਟ ਕੇਸ ਕਰ ਛੱਡਿਆ ਵੀ ਸਾਡਾ ਤੁਸੀਂ ਬੰਦ ਕਰਾਇਆ ਹੋਇਆ ਇਹ। ਇਹ ਹੁਣ 16 ਸਤੰਬਰ ਤੱਕ ਕਹਿੰਦੇ ਸਟੇ ਲਿਆ ਹੋਇਆ ਉਹਨਾਂ ਨੇ ਜੀ। ਜਵਾਬ ਦਾ ਵਾ ਮਹਿਕਮੇ ਨੇ ਫਾਈਲ ਕਰ ਚੁੱਕਿਆ, ਸੰਗਰੂਰ ਡਿਵੀਜ਼ਨ ਵਾਲੇ ਉਹਨਾਂ ਨੇ ਫਾਈਲ ਕਰਤਾ। ਹੁਣ ਜੇ ਸਟੇ ਟੁੱਟ ਜੂਗਾ ਤਾਂ ਇਹਨੂੰ ਰਿਮੂਵ ਕਰ ਦਿੱਤਾ ਜਾਊਗਾ।
ਸਰ, ਇਹ ਚੱਲਿਆ ਵੀ ਨਹੀਂ ਜੀ, ਇਹ ਇੱਕ ਦਿਨ ਵੀ ਨਹੀਂ ਚੱਲਿਆ ਇਹ Toll Plaza. ਬਾਕੀ ਇਹ ਕਿਸਾਨ ਯੂਨੀਅਨ ਕਹਿੰਦੇ ਹਾਦਸੇ ਹੋ ਰਹੇ ਆ ਵਾ ਤੇ ਨਸ਼ੇੜੀਆਂ ਦਾ ਅੱਡਾ ਬਣ ਰਿਹਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਦਸੇ ਤਾਂ ਹੋ ਰਿਹਾ ਜੀ ਇੱਥੇ, ਹੈ ਤਾਂ ਇਹ ਮਤਲਬ ਪਹਿਲਾਂ ਸਾਡੇ ਕੋਲ ਨਹੀਂ ਸੀ ਨਾ, ਸਾਨੂੰ ਨਹੀਂ ਪਤਾ, ਇਹ ਬਹੁਤ ਪੁਰਾਣਾ ਬਣਿਆ ਹੋਇਆ ਜੀ। ਮਤਲਬ ਸਾਡੇ ਕੋਲ ਹੁਣੇ ਆਇਆ ਸੀ ਤਾਂ ਹੁਣ ਦੇਖਿਆ ਇਹਨੂੰ ਵੀ ਇਹ ਗਲਤ ਹੈ।
ਕੀ ਕਾਰਵਾਈ ਕਰੋਗੇ?
ਇਹਨੂੰ ਰਿਮੂਵ ਕਰ ਦਾਂਗੇ ਜੀ, ਸਟੇ ਟੁੱਟ ਗਿਆ ਰਿਮੂਵ ਕਰ ਦਾਂਗੇ ਜੀ।
ਸਟੇ ਤੇ ਕੈ ਤਰੀਕ ਦਾ ਹੀ ਹੈ?
16 ਸਤੰਬਰ ਤੱਕ ਹੈ ਜੀ। ਹਾਂ।
ਜੀ, ਕੀ ਨਾਂ ਤੁਹਾਡਾ?
ਰਾਜਮਿੰਦਰ ਕੋਟਪਾਲਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਡਕੌਂਦਾ ਬਠਿੰਡਾ। ਅੱਜ ਅਸੀਂ ਖੜੇ ਹਾਂ ਘੁੰਮਣ ਕਲਾਂ ਟੋਲ ਪਲਾਜ਼ੇ ਤੇ, ਜੋ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਸ ਟੋਲ ਪਲਾਜ਼ੇ ਨੂੰ ਲਗਭਗ ਕਾਫੀ ਸਾਲ ਹੋ ਗਏ ਜਿਹੜਾ ਬੇਆਰਾਮ ਤੇ ਬੰਦ ਪਿਆ ਹੈ। ਕੋਈ ਇੱਥੇ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ। ਆ 31 ਦੀ ਤੇ 1 ਅਗਸਤ ਦੀ ਰਾਤ ਨੂੰ ਵੀ ਇੱਥੇ ਕਾਰ ਦਾ ਐਕਸੀਡੈਂਟ ਹੋਇਆ, ਦੋ ਜਣਿਆਂ ਦੇ ਚੂਲੇ ਟੁੱਟ ਗਏ। ਵੱਡੀ ਪੱਧਰ ਤੇ ਜਾਨੀ ਮਾਲੀ ਨੁਕਸਾਨ ਹੋ ਰਿਹਾ, ਲੁੱਟ ਦਾ ਅੱਡਾ ਬਣਿਆ ਹੋਇਆ ਹੈ। ਬੇਲੋੜਾ ਬਹੁਤ ਵਾਰੀ ਪ੍ਰਸ਼ਾਸਨ ਨੂੰ ਲਿਖਤੀ ਅਪੀਲਾਂ ਕਰਤੀਆਂ ਵੀ ਇਹਨੂੰ ਹਟਾਇਆ ਜਾਵੇ, ਸੜਕ ਨੂੰ ਸਾਫ਼ ਕੀਤਾ ਜਾਵੇ। ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਪਿਛਲੇ ਦਿਨ ਤਹਿਸੀਲਦਾਰ ਰਾਹੀਂ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਵੀ ਜੇਕਰ ਇਸ ਨੂੰ ਹਟਾਓ, ਨਹੀਂ ਤਾਂ ਅਸੀਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਟੋਲ ਪਲਾਜ਼ੇ ਨੂੰ ਚੱਕ ਕੇ ਪਾਸੇ ਕਰਾਂਗੇ, ਸੜਕ ਨੂੰ ਸਾਫ਼ ਕਰਾਂਗੇ।
ਮੰਗ?
ਮੰਗ ਇੱਕੋ ਹੀ ਕੰਮ ਆ, ਇਹਨੂੰ ਟੋਲ ਪਲਾਜ਼ੇ ਨੂੰ ਚੱਕ ਕੇ ਪਾਸੇ ਹਟਾਇਆ ਜਾਵੇ।
ਜੇ ਕੋਈ ਨਹੀਂ ਪ੍ਰਸ਼ਾਸਨ ਸੁਣਦਾ ਫਿਰ?
ਫਿਰ ਅਸੀਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਭਾਰਤੀ ਕਿਸਾਨ ਏਕਤਾ ਡਕੌਂਦਾ ਦੀ ਅਗਵਾਈ 'ਚ ਇਹਨੂੰ ਚੱਕ ਕੇ ਪਾਸੇ ਕਰ ਦਿਆਂਗੇ।
ਆਪਣੇ ਆਪ ਹੀ ਕਰ
ਆਪਣੇ ਆਪ ਵੀ ਕਰ ਦਿਆਂਗੇ। ਪਹਿਲਾਂ ਅਸੀਂ ਢੈਪੀ ਵਾਲਾ Toll Plaza ਮਾਨਸਾ ਜ਼ਿਲ੍ਹੇ ਦੀ ਸਾਡੀ ਜਥੇਬੰਦੀ ਨੇ ਕੀਤਾ ਹੈ, ਇਹਨੂੰ ਵੀ ਚੱਕ ਦਿਆਂਗੇ।
ਡਿੱਕਾ ਲਾ ਰਿਹਾ ਲੋਕਾਂ ਨੂੰ?
ਪੂਰਾ ਡਿੱਕਾ ਹੈ।
ਲੁੱਟਾਂ ਹੁੰਦੀਆਂ ਇੱਥੇ ਲਗਾਤਾਰ, ਯਾਨੀ ਕਿ ਐਕਸੀਡੈਂਟ ਬਹੁਤ ਹੁੰਦੇ ਆ।
ਤੁਸੀਂ ਕਹਿਣਾ ਵੀ ਲੁੱਟ ਦਾ ਅੱਡਾ ਬਣਿਆ ਹੋਇਆ।
ਹਾਂ।
ਐਕਸੀਡੈਂਟ ਬਹੁਤ ਹੁੰਦੇ ਆ।
ਹਾਂ।
ਕੀ ਨਾਂ ਤੁਹਾਡਾ?
ਮੇਰਾ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਡਕੌਂਦਾ।
ਪ੍ਰਧਾਨ ਜੀ, ਕੀ ਮਾਮਲਾ ਹੈ? ਤੁਸੀਂ ਧਰਨਾ ਲਾਇਆ, ਟੋਲ ਤੇ ਬੈਠੇ ਹੋ, ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਜਿਹੜਾ ਇਹ Toll Plaza ਬਣਿਆ ਹੈ, ਗਲਤ ਬਣਿਆ ਹੋਇਆ ਹੈ। ਉਹ ਜੋ ਸਰਕਾਰਾਂ ਦੇ ਦਬਦਬਾ ਥੱਲੇ ਇਹ ਜਿਹੜਾ Toll Plaza ਬਣਿਆ ਹੋਇਆ ਹੈ, ਚੱਲਦੇ ਨਹੀਂ। ਇੱਕ ਇੱਥੇ ਬਣਿਆ ਸੀ, ਇੱਕ ਢੇਪੀ ਤੋਂ ਗਾਹਾਂ ਮਤਲਬ ਬਣਿਆ ਸੀਗਾ। ਇੱਥੇ ਨਿੱਤ ਮਤਲਬ ਐਕਸੀਡੈਂਟ ਹੋਣੇ, ਲੁੱਟਾਂ ਖੋਹਾਂ ਹੋਣੀਆਂ ਤੇ ਕਿੰਨੀ ਮਸ਼ੀਨਰੀ ਮਤਲਬ ਫੁੱਟ ਗਈ ਇਹਦਾ ਕਾਰਨ ਤੇ ਕਿੰਨੇ ਜਾਨਾਂ ਮਤਲਬ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਪਿਛਲੇ ਦਿਨੀ ਆ ਥੋੜੇ ਦਿਨ ਹੋ ਗਏ ਇਨਸੀਡੈਂਟ ਹੋਇਆ ਹੈ। ਇਸ ਕਰਕੇ ਅਸੀਂ ਫੈਸਲਾ ਕਰਿਆ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੋਂ ਵੀ ਇਹ ਜਿਹੜਾ Toll Plaza ਹੈ, ਪਹਿਲਾਂ ਮੰਗ ਪੱਤਰ ਡੀਸੀਆਂ ਨੂੰ ਦਿੱਤਾ ਤੇ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਤੇ ਲੋਕਾਂ ਦੇ ਵਿੱਚ ਗੱਲ ਲਗਾਏ ਵੀ ਇਹ ਜਿਹੜਾ Toll Plaza ਨੂੰ ਪੱਟ ਕੇ ਸਾਈਡ ਤੇ ਕੀਤਾ ਜਾਵੇ, ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ। ਪਰ ਸਰਕਾਰ ਆ ਜਿਹੜੀ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ, ਇੱਥੋਂ ਦਾ ਪ੍ਰਸ਼ਾਸਨ ਸੁੱਤਾ ਪਿਆ ਹੈ। ਇਸ ਕਰਕੇ ਅਸੀਂ ਇਹ ਜਿਹੜਾ ਉਪਰਾਲਾ ਹੈ, ਜ਼ਿੰਮੇਵਾਰੀ ਮੋਢਿਆਂ ਤੇ ਚੱਕੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ। ਜਿਹੜੇ ਇਲਾਕੇ ਦੇ ਨੇੜੇ ਨੇੜੇ ਪਿੰਡ ਆਏ ਆ, ਉਹਨਾਂ ਤਾਈਂ ਸਾਡੀ ਗੱਲ ਪਹੁੰਚਾਈ ਹੈ ਵੀ ਇਹਨੂੰ ਪੱਟ ਕੇ ਸਾਈਡ ਤੇ ਕੀਤੀ ਜਾਵੇ, ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾਣ। ਇਸ ਕਰਕੇ ਅਸੀਂ ਫੈਸਲਾ ਕਰਿਆ ਹੈ। ਅੱਜ ਸਾਡੀ ਜ਼ਿਲ੍ਹੇ ਦੀ ਮੀਟਿੰਗ ਰੱਖੀ ਵੀ ਹੈ, ਮੀਟਿੰਗ ਦੇ ਵਿੱਚ ਵਿਚਾਰ ਕੇ ਅਗਲਾ ਫੈਸਲਾ ਕਰਾਂਗੇ। ਇਹਨੂੰ ਹਰ ਹਾਲਤ ਇਹਨੂੰ ਪੱਟ ਕੇ ਸਾਈਡ ਤੇ ਕਰਾਂਗੇ ਤੇ ਰਸਤਾ ਬਿਲਕੁਲ ਸਾਫ਼ ਕਰਾਂਗੇ, ਜਿਵੇਂ ਪਿੱਛੇ ਵੀ ਅਸੀਂ ਇੱਕ ਕਰਕੇ ਆਏ ਹਾਂ।